ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਅੱਜ ਦੇ ਘੈਂਟ ਜਿਹੇ ਵਲੋਗ ਦੇ ਵਿੱਚ। ਅੱਜ ਆਪਾਂ ਜਾਣਾ ਸੀ ਸਿਧਾਣੀ ਗੱਡੀ ਧਵਾਣ। ਹੁਣ ਆਪਾਂ ਤੁਰਨ ਲੱਗੇ। ਇੱਕ ਸੈਕਿੰਡ, ਮੈਂ ਦੂਜਾ ਕੈਮਰਾ ਕਰ ਲਾਂ। ਪੇ ਘਰੋਂ ਜਾਣਾ ਸੀ ਆਪਾਂ ਗੱਡੀ ਧਵਾਣ। ਮੋੜ ਮੋੜ। ਹੁਣ ਆ ਗਏ ਪਿੰਡੋਂ ਬਾਹਰੋਂ ਬਾਹਰ। ਹੁਣ ਤੁਹਾਨੂੰ ਅਸੀਂ ਸਿਧਾਣੀ ਜਾ ਕੇ ਮਿਲਦੇ ਆਂ। ਸਿਧਾਣੀ ਗੱਡੀ ਧਵਾਣ। ਇੱਥੇ ਤਾਂ ਭੀੜ ਹੀ ਬਹੁਤ ਹੈ। ਪਹਿਲਾਂ ਤਿੰਨ ਚਾਰ ਗੱਡੀਆਂ, ਦੋ ਗੱਡੀਆਂ ਖੜੀਆਂ, ਦੋ ਟਰੈਕਟਰ ਖੜੇ ਨੇ, ਇੱਕ ਆਹ ਧੁੱਪ ਕੇ ਖੜਿਆ ਟਰੈਕਟਰ। ਪੁੱਛਦੇ ਆਂ ਧੋ ਦੇਣਗੇ ਕਿ ਨਹੀਂ। ਹੁਣ ਇੱਥੇ ਸੀ ਭੀੜ ਜ਼ਿਆਦਾ, ਹੁਣ ਅਸੀਂ ਇਹਨੇ ਜਾਖਲੋਂ ਧਵਾ ਕੇ ਲਿਆਈਏ। ਹੁਣ ਚੱਲਦੇ ਆਂ ਜਾਖਲ। ਕਿੱਧਰ ਜਾਣਾ ਹੈ? ਸਾਧਨ ਵਾਸਤੇ ਕਿ ਨਹੀਂ ਤੁਰ ਜਾਂਦੇ ਆ?
ਇੱਧਰ ਦੀ ਜਾਣਾ ਪੈਣਾ ਹੈ।
ਹਾਂ,
ਸਾਧਨ ਬਸ ਕਿ ਨਹੀਂ ਜਾਣਾ ਪੈਣਾ।
ਰਾਹ ਤਾਂ ਬਖਸ਼ੀ ਵਾਲਾ ਬੰਦ ਕਰਤਾ ਹੋਣਾ। ਉਹ ਅੰਡਰਗਰਾਉਂਡ ਬ੍ਰਿਜ ਕਰਕੇ।
ਤੇ ਸਾਰਾ।
ਹਾਂ, ਤੇ ਇੱਧਰ ਦੀ ਜਾਣਾ ਪੈਣਾ ਆਪਾਂ ਨੂੰ।
ਜੇ ਆਪਾਂ ਪਿੰਡ ਵੱਲ ਦੀ ਜਾਈਏ, ਫਿਰ ਕਾਨਗੜ੍ਹ ਵੱਲ ਦੀ ਜਾਣਾ ਪੈਣਾ।
ਹਾਂ, ਫਿਰ ਜ਼ਿਆਦਾ ਟਾਈਮ ਲੱਗੇਗਾ ਇੱਧਰ ਦੀ।
ਆ ਕੀ ਹੋ ਗਿਆ ਯਾਰ? ਬੰਦ ਕਰਕੇ ਔਨ ਕਰ ਲਈ ਗੱਡੀ।
ਕਰ ਬੰਦ।
ਲੈ।
ਹਜੇ ਵੀ ਨਹੀਂ ਸ਼ੋ ਹੁੰਦੇ ਆ। ਇਹਨੂੰ ਨੱਪ, ਕੀਬੋਰਡ ਖੁੱਲੇਗਾ। ਹੁਣ ਇਹਨੂੰ ਕੱਟ।
ਡਾਇਲਿੰਗ।
ਇਹਨੂੰ ਰੇਜ਼ ਕਰ। ਹੁਣ ਸਵਿਚ ਆਫ, ਸਵਿਚ ਆਫ ਕਹਿੰਦੇ, ਬੰਦ ਕਰ। ਇੱਥੇ ਇਹਨੂੰ ਆ ਫੋਨ ਆ ਕਰ ਦੇ।
ਖੜ ਜਾ ਬਈ, ਵਗ ਜਾ ਕਿਸੇ ਪਾਸੇ।
ਇਹਨੂੰ ਆ ਨੱਪੀ ਇੱਕ ਵਾਰ, ਆ ਫੋਨ ਸਾਈਜ਼।
ਲੈ।
ਆ ਫੋਨ ਸਾਈਜ਼ ਨੱਪ ਇੱਕ ਵਾਰ, ਛੱਡੀ ਛੱਡੀ।
ਲੈ ਤੂੰ ਲਾ, ਲੈ ਤੂੰ ਲਾਈ ਦੇ।
ਇੱਥੋਂ
ਲੈ ਤੂੰ ਲਾ ਲੈ। ਇਹ ਨਹੀਂ ਹੁੰਦਾ ਕੁਛ। ਚੱਲ ਆਪਾਂ ਤੇ ਗਾਣਾ ਹੀ ਸੁਣਨਾ ਹੈ।
ਹਾਂ, ਚਲੋ ਹੁਣ।
ਬਲੌਗ ਹੀ ਬਣਾਉਣਾ ਹੈ।
ਹੋਏ, ਉੱਡ ਗਿਆ।
ਅਸਤਰ ਚਾਚਾ।
ਉੱਡ ਗਿਆ।
ਅਸਤਰ।
ਹੁਣ ਚੱਲਦੇ ਆਂ ਜਾਖਲ, ਜਾਖਲ ਜਾ ਕੇ ਮਿਲਦੇ ਆਂ। ਇੱਥੇ ਕੋਈ ਚੀਜ਼ ਸੀ ਪਿੱਛੇ ਵਿਖਾਣ ਵਾਲੀ, ਤਾਂ ਕੈਮਰਾ ਔਨ ਕੀਤਾ ਸੀ। ਹੁਣ ਚਲੋ ਲੰਘ ਗਈ, ਆ ਗਏ ਹੁਣ ਆਪਾਂ ਸਾਧਨਵਾਸ।
ਸਾਧਨਬਾਜ।
ਸਾਧਨਵਾਸ। ਵਿੱਚ ਹੀ ਆ ਬਲਦ ਤੁਰੀ ਫਿਰਦਾ ਏ।
ਅਸਤਰ।
ਇਹਨਾਂ ਨੇ ਸਿੱਧਾ ਰੋਡ ਦੱਸਿਆ ਜਾਖਲ ਤੇ ਤਲਵਾੜਾ।
ਤਲਵਾੜਾ। ਵੀ ਇਧਰੋਂ ਤਲਵਾੜਾ ਵੀ ਜਾਂਦਾ, ਜਾਖਲ ਵੀ ਜਾਂਦਾ।
ਹਾਂ। ਚਲੋ ਹੁਣ ਜਾ ਕੇ ਮਿਲਦੇ ਤੁਹਾਨੂੰ। ਅਸੀਂ ਧਵਾਉਣ ਲੱਗੇ ਗੱਡੀ, ਲਾਤੀ ਆ ਕੇ।
ਅੰਦਰੋਂ ਕਰਤੀ ਡਰਾਈਵ।
ਹਾਂ, ਉਧਰ ਹਾਲੇਲੂਇਆ ਦੇ ਨਾਰੇ ਲੱਗਣ ਦੇ ਨੇ। ਪਾਣੀ ਛੱਡਣ ਲੱਗੇ ਨੇ। ਉਹਦੇ ਚ ਆਏਗਾ ਪਾਣੀ। ਸੱਚੀ ਸੱਚ ਹਾਲੇਲੂਇਆ ਵਾਲੇ ਨੇ।
ਚੱਕਦੀ।
ਤੇਰੇ ਪਾਪਾ ਦਾ ਫੋਨ ਆਇਆ ਸੀ ਅੱਜ।
ਹੁਣ?
ਹੂੰ। ਹੁਣ ਗੱਡੀ ਤੂੰ ਬੰਦੀ ਹੈ।
ਫੋਟੋ ਨਿਕਲ ਜਾਂਦੀ ਹੈ।
ਓਕੇ। ਕਿੰਨੀ ਕੁ ਨਿਕਲ ਗਈ ਮਿੱਟੀ? ਮਿੱਟੀ ਕਿੰਨੀ ਫਸੀ ਹੈ ਥੱਲੇ। ਆ ਗਈ ਟ੍ਰੇਨ, ਹਾਰਨ ਵੱਜਿਆ ਇਧਰੋਂ। ਸਰ ਗੈਸ ਮਾਰ, ਟ੍ਰੇਨ ਇਧਰੋਂ ਆਏਗੀ, ਟ੍ਰੇਨ ਇਧਰੋਂ ਆਏਗੀ, ਸਾਡੇ ਇਧਰੋਂ ਆਏਗੀ, ਇਧਰੋਂ ਆਏਗੀ। ਚਲੋ ਇਹਨੇ ਕਿੱਧਰੋਂ ਆਏਗੀ?
ਦਿਖਣਾ ਨਹੀਂ, ਸਿੰਪਲ ਕੈਮਰਾ ਕੱਢਦਾ। ਵੇਖਨੇ ਆ ਕਿੱਧਰ ਆਏਗੀ ਟ੍ਰੇਨ। ਹਾਰਨ ਦੇ ਜੇ ਤਾਂ ਮਾਰੇ ਨੇ ਵਾਹ ਵਾਹ। ਆਉਣੀ ਨਹੀਂ ਦੀ। ਹੁਣ ਤੁਹਾਨੂੰ ਅਸੀਂ ਗੱਡੀ ਧਵਾ ਕੇ ਮਿਲਦੇ ਆਂ। ਹੁਣ ਧੁੱਪ ਆਂਦੀ ਏ। ਹੁਣ ਆਉਂਦੀ ਏ। ਧਵਾ ਕੇ ਆ ਗਏ ਸੀ। ਹੁਣ ਇੱਥੋਂ ਅਸੀਂ ਲਵਾਇਆ ਸਟਿੱਕਰ ਇੱਥੇ ਆ ਭੰਗੂ। ਹੁਣ ਕਿੱਧਰ ਜਾਣਾ ਹੈ?
ਘਰ, ਹੋਰ ਕਿੱਧਰ?
ਕਿੱਧਰ ਦੀ ਜਾਣਾ ਹੈ ਪੁੱਛਿਆ।
ਇੱਧਰ ਦੀ ਸਾਨੂੰ ਬਸ।
ਅੱਛਾ ਚਲ।
ਦੂਜੇ ਪਾਸੇ ਮਿੱਟੀ ਹੈ।
ਓਕੇ, ਹੁਣ ਤੁਹਾਨੂੰ ਘਰ ਜਾ ਕੇ ਮਿਲਦੇ ਆਂ। ਪਿੰਡ ਜਾਂਦੇ ਸੀ। ਅਰੇ ਟ੍ਰੈਫਿਕ ਕਿੰਨਾ ਲੱਗਿਆ ਹੈ ਪਿੰਡ ਚ ਆਉਣ ਵਾਲੇ। 10 ਮਿੰਟ ਹੋ ਗਏ ਹੋਣਗੇ ਸਾਨੂੰ ਇੱਥੇ ਖੜਿਆਂ ਨੂੰ।
ਉਹ ਪਿਛਲਾ ਸਵਿਫਟ ਵਾਲਾ ਚੋਬਰ ਕੱਢਣ ਡਿਆ, ਕਿੱਧਰ ਕੱਢੇਗਾ?
ਓਏ ਇੱਧਰ ਦੀ ਕੱਢੇਗਾ।
ਇੱਧਰ ਦੀ ਉਹ ਅੱਗੇ ਵੱਟੇ ਪਏ ਨੇ।
ਟਪਾਲੇਗਾ ਅਗਲਾ। ਆਪਾਂ ਵੀ ਟਪਾ ਸਕਦੇ ਸਾਂ।
ਕਿੱਥੋਂ ਟਪਾ ਲੇਗਾ?
ਨਹੀਂ ਟੱਪਣਾ, ਨਹੀਂ ਟੱਪਦੀ। ਵੇਖੀ ਇਹ ਸੋਚਦਾ ਹੈਗਾ ਨਹੀਂ ਟੱਪ ਜੂ।
ਮੋੜਦਾ ਪਿਆ ਬੈਕ।
ਹਾਂ।
ਬੈਕ ਹੀ ਲੈ ਗਿਆ ਚੋਬਰ। ਆਪਾਂ ਵੀ ਬੈਕ ਹੀ ਨਾ ਮੋੜ ਦਈਏ।
ਬੈਕ ਮੋੜ ਲੈ, ਉਧਰ ਦੀ ਜਾਵਾਂਗੇ। ਨਾਲੇ ਰਾਹ ਜਿਹਾ ਉਹ ਏ ਗੰਦਾ ਜਿਹਾ।
ਗੰਦਾ ਜਾਂ ਉਧਰੋਂ ਉਦੋਂ ਵੀ ਗੰਦਾ ਹੈ।
ਨਹੀਂ ਫਿਰ ਹੁਣ ਇੱਧਰ ਦੀ ਤਾਂ ਵੇਖ ਲੈ ਆਪਣੀ ਕਦੋਂ ਕੁ ਜਾਮ ਖੁੱਲੇ। ਇਹਨੂੰ ਪਈ ਆਪਾਂ 10 ਮਿੰਟ ਤਾਂ ਹੋ ਗਏ ਹੋਣਗੇ 10।
ਸਾਲਿਆ ਪਿੱਛੋਂ ਵੀ ਨੀ ਟੱਪਣੀ, ਪਿੱਛੋਂ ਵੀ ਨੀ ਟੱਪਣੀ ਨਾ, ਪਿੱਛੇ ਟਰੈਕਟਰ ਖੜਾ ਹੈ।
ਜਿਵੇਂ ਉਹਨੇ ਬੈਕ ਕੀਤੀ ਆਪਾਂ ਵੀ ਬੈਕ ਕਰ ਲੈਣੇ ਮਾੜੀ ਜੀ।
ਬੈਕ ਉਹ ਵੇਖ ਅੱਗੇ।
ਹਾਂ।
ਉਹ ਵੇਖ ਸ਼ੀਸ਼ੇ ਵੇਖਦਾ ਪਿਆ।
ਹਾਂ, ਜਿਵੇਂ ਕੋਲ ਖੜੀ ਏ। ਉਹਨੇ ਫਿਰ ਐਵੇਂ ਕਿੱਧਰ ਇੱਧਰ ਦੀ ਕਿੱਧਰ ਦੀ ਕੱਢ ਲਈ।
ਐ ਮੋੜ ਕੇ ਲੈ ਗਿਆ।
ਉਹ ਸ਼ਾਇਦ ਇੱਧਰ ਵੇ ਇੱਥੇ ਐਂ ਕਰਕੇ ਨਾ ਐ ਮੋੜ ਦਾਂਗੇ ਆਪਾਂ ਵੀ।
ਆਪਾਂ ਮੋੜ ਤੇ ਲਾਂਗੇ, ਕੱਢਾਂਗੇ ਕਿੱਥੇ?
ਜਿਵੇਂ ਉਹ ਕੱਢ ਕੇ ਲੈ ਕੇ ਗਿਆ।
ਉਹ ਉੱਥੇ ਖੜਿਆ ਅੜਿਆ।
ਅੜ ਗਿਆ।
ਹੁਣ ਟੱਪਿਆ।
ਟਰੱਕ ਵਾਲਾ ਕਹਿੰਦਾ ਮੈਂ ਖੜਦਾ ਇੱਥੇ।
ਹੁਣ ਭੈਣ ਦੀ ਤੈਨੂੰ ਅੱਗੇ ਕਿੱਥੋਂ ਕੱਢ।
ਓਏ ਇਹ ਹਾਰਨ ਮਾਰੀ ਜਾਂਦਾ ਟਰੱਕ ਵਾਲਾ। ਆਪਣੇ ਪਿੰਡ ਵਾਲਾ ਵੇਖ ਲੈ ਗੱਡੀ ਇੱਧਰੋਂ ਹੀ ਲਈ ਜਾਂਦਾ ਖਿੱਚੀ। ਹੈ ਤਾਂ ਗਹਿਰਾ ਵੈਸੇ ਆ ਇੱਧਰ ਜਾ।
ਭੈਣ ਦੀ ਕਿੱਧਰ ਕੱਢੇ ਓਏ।
ਇੱਧਰ ਦੀ ਰਾਹ ਹੈ।
ਨਾ ਚੱਲ ਹੋ ਗਿਆ ਸਟਾਰਟ, ਹੋ ਗਿਆ, ਹੋ ਗਿਆ।
ਹਾਂ ਹੋ ਗਿਆ ਸਟਾਰਟ। ਹੁਣ ਤਾਂ ਇੱਧਰ ਹੀ ਕਰ ਲਈ।
ਸ਼ੁਕਰ ਹੈ।
ਖੁੱਲਿਆ ਜਾਮ। ਕਿਆ ਦਾ ਜਾਮ ਸੀ ਆਪਾਂ ਵੈਸੇ ਇਹ।
ਹੁਣ ਵੇਖੀ ਦੋਏ ਖਿੱਚ ਦੇਣਗੇ, ਫੇਰ ਦੇਖ ਜਾਮ ਲੱਗ ਜਾਏਗਾ।
ਹੂੰ ਹੂੰ
ਦੋਏ ਲਾਈਨਾਂ ਜੋ ਖਿੱਚਤੀਆਂ ਨੇ ਉਹਨਾਂ ਨੇ।
ਲੈ ਹੈਂ।
ਆਹ ਵਾਲੀ ਸਾਈਡ ਨਾ ਕਰੀ ਤੂੰ। ਉਹ ਇਹਨੇ ਤਾਂ ਅੰਦਰ ਵਾੜ ਲਈ, ਆਪਾਂ ਹੀ ਰਹਿ ਗਏ ਆ।
ਆਪਾਂ ਕਿੱਥੇ, ਪਿੱਛੇ ਵੇਖ।
ਹਾਂ, ਪਿੱਛੇ ਆਪਣੇ ਟਰੈਕਟਰ ਲੱਗਿਆ ਹੈ। ਪਿੱਛੇ ਨਹੀਂ ਹੈਗਾ, ਪਰਲੀ ਸਾਈਡ, ਪਿੱਛੇ ਤਾਂ ਆਪਣੇ ਇਕੱਲੇ ਆਲਟੋ ਹੈ। ਹੋਰ ਇਹ ਆਪਾਂ ਕਿੱਧਰ ਅੜੇ ਸਾਂ? ਓਏ, ਅੱਗੋਂ ਟਰੱਕ ਫਸਿਆ ਹੈ।
ਉਹੀ ਤੇ ਵੇਖਣ।
ਆਪਾਂ ਇੱਥੇ ਹੀ ਰਹਿ ਗਏ।
ਟਰੱਕ ਵਾਲਾ ਆਪਾਂ ਨੂੰ ਕੱਢਣ ਨਹੀਂ ਦਿੰਦੇ।
ਵਧੀਆ ਵਧੀਆ। ਹਾਰਨ ਮਾਰਦੇ, ਹਾਰਨ, ਹਾਰਨ ਮਾਰੀ। ਉਹ ਲੈ, ਇਹ ਵੀ।
ਐ ਵੜੀ ਐ ਵੜੀ ਦੀ ਹੈ।
ਹਾਂ, ਉਹਨੇ ਵੀ ਆਲਟੋ ਵਾਲੇ ਨੂੰ ਵੀ ਦਿੱਤੀ, ਉਹਨੇ ਜਗ੍ਹਾ ਹੱਥ ਕਰਕੇ ਦਿੱਤੀ ਹੈ। ਇਹਨਾਂ ਨਾਲ ਤਾਂ ਰੋਜ਼ ਮੌਜ ਹੋਏਗੀ। ਇੱਥੇ ਟ੍ਰੈਫਿਕ ਲੱਗਿਆ ਹੁੰਦਾ।
ਮੌਜ ਕਰੀ ਹੋਣੀ ਹੈ।
ਟ੍ਰੈਫਿਕ ਵੇਖਣ ਦੀ।
ਦਿੱਲੀ ਵਾਂਗੂ ਇੱਥੇ ਭੈਣ ਦੀ ਡਰਾਈਵਰ ਲੱਗਿਆ।
ਹਾਂ, ਇਹ ਟਰੈਕਟਰ ਬਾਹਰ ਹੀ ਖੜਾਇਆ ਹੈ।
ਵੀ ਜੇ ਕੋਈ ਗੜ ਜੇ।
ਹਾਂ, ਬਾਹਰ।
ਇੱਥੋਂ ਵੜ ਲਓ।
ਹਾਂ, ਗੱਡੀ ਵੀ ਬਾਹਰ ਹੀ ਖੜਾਈ ਹੈ। ਉਧਰ ਇੰਜਨ 'ਚ ਪਾਣੀ ਪਾਉਂਦੇ ਨੇ।
ਤੇ
ਚਲੋ ਹੁਣ ਜਦੋਂ ਟ੍ਰੈਫਿਕ 'ਚੋਂ ਬਾਹਰ ਨਿਕਲਦੇ ਹਾਂ ਉਦੋਂ ਮਿਲਦੇ ਹਾਂ। ਹੁਣ ਆ ਗਏ ਅਸੀਂ ਪਿੰਡ ਕੋਲ। ਬਸ ਅੱਜ ਦਾ ਵਲੋਗ ਆਪਣਾ ਐਡਾ ਕੁ ਹੀ। ਬਾਏ।